ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਤੁਹਾਨੂੰ ਪਤਾ ਹੈਗਾ ਕਿ ਕਾਫੀ ਕੈਂਡੀਡੇਟਾਂ ਨੇ ਜਿਨ੍ਹਾਂ ਨੇ ਪੰਜਾਬ ਪੁਲਿਸ ਭਰਤੀ ਦੇ ਫਿਜ਼ੀਕਲ ਟਰਾਇਲ ਦਿੱਤੇ ਸੀ, ਠੀਕ ਹੈ, ਜਿਨ੍ਹਾਂ ਲਿਸਟ ਦੇ ਵਿੱਚ ਨਾਮ ਸੀ, ਤੇ ਉਹਨਾਂ ਬੱਚਿਆਂ ਨੂੰ ਕੱਲ੍ਹ ਸੀ ਜਿਹੜੇ ਸ਼ਾਮ ਨੂੰ ਕਈ ਬੱਚਿਆਂ ਦਾ ਮੇਲਸ ਵੀ ਆਈਆਂ ਗਈਆਂ, ਕਈ ਬੱਚਿਆਂ ਨੂੰ ਮੇਲਸ ਨਹੀਂ ਆਈਆਂ। ਉਹਨਾਂ ਨੇ ਜਦੋਂ ਆਪਦਾ ਵੈਬਸਾਈਟ 'ਤੇ ਜਾ ਕੇ, ਤੁਹਾਨੂੰ ਇੱਕ ਲਿੰਕ ਦਿੱਤਾ ਸੀ, ਵੈਬਸਾਈਟ 'ਤੇ ਜਾ ਕੇ ਜਦੋਂ ਕੈਂਡੀਡੇਟਾਂ ਨੇ ਕਲਿੱਕ ਕੀਤਾ, ਉਹਨਾਂ ਨੂੰ ਉੱਥੇ ਆਪਦੀ ਕੀ ਸ਼ੋਅ ਹੋਈ ਹੈ? ਡਾਕੂਮੈਂਟ ਵੈਰੀਫਿਕੇਸ਼ਨ ਸ਼ੋਅ ਹੋਈ ਹੈ, ਠੀਕ ਹੈ ਜੀ। ਹੁਣ ਇਹਦੇ ਬਾਰੇ ਕੁਝ ਇੰਪੋਰਟੈਂਟ ਚੀਜ਼ਾਂ ਦੱਸਣੀਆਂ ਗਈਆਂ ਜਿਹਦੇ ਕਰਕੇ ਕੈਂਡੀਡੇਟਾਂ ਨੂੰ ਬਹੁਤ ਮਤਲਬ ਪਰੇਸ਼ਾਨੀ ਹੋ ਰਹੀ ਹੈ। ਹੁਣ ਕਾਰਨ ਇਹ ਹੈ ਰਾਜੇ, ਮੈਂ ਵੀਡੀਓ ਸੁਬਾਹ ਦੀ ਤਾਂ ਨਹੀਂ ਬਣਾਈ ਸੀ ਕਿ ਮੈਨੂੰ ਕਾਫੀ ਕੈਂਡੀਡੇਟਾਂ ਦੇ ਫੋਨ ਆ ਰਹੇ ਸੀ। ਘੱਟੋ ਘੱਟ 100 ਬੱਚੇ ਦਾ ਫੋਨ ਸੁਬਾਹ ਦਾ ਹੁਣ ਲੈ ਕੇ ਹੁਣ ਤੱਕ ਆ ਗਿਆ, ਹੈ ਨਾ। ਉਹ 'ਚ ਕਾਫੀ ਬੱਚਿਆਂ ਦੇ ਕਾਲਾਂ ਅਟੈਂਡ ਹੋ ਗਈਆਂ, ਕਈਆਂ ਦੇ ਅਟੈਂਡ ਨਹੀਂ ਹੋਈਆਂ। ਤਾਂ ਕਰਕੇ ਮੈਨੂੰ ਪਤਾ ਕਿ ਸਾਰੇ ਬੱਚਿਆਂ ਦੇ ਜਿਹੜੇ ਕੁਐਸਚਨ ਆ ਉਹ ਸੇਮ ਹੀ ਹੈਗੇ, ਹੈ ਨਾ। ਤਾਂ ਉਹ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਡਿਸਕਸ਼ਨ ਕਰਨਾ ਚਾਹੁੰਦਾ ਗਾ ਤੁਹਾਡੇ ਨਾਲ, ਕਿਉਂਕਿ ਤੁਹਾਡਾ ਹੀ ਫਾਇਦਾ ਇਹ ਚੀਜ਼ਾਂ ਦੇ ਵਿੱਚ, ਠੀਕ ਹੈ ਜੀ। ਵੀਡੀਓ ਲਾਈਕ, ਸ਼ੇਅਰ ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਅਪਡੇਟ ਲੈਣ ਵਾਸਤੇ, ਠੀਕ ਹੈ ਜੀ। ਤੇ ਦੂਸਰੀ ਗੱਲ ਹੈ ਜੀ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਕੈਂਡੀਡੇਟ 2024 ਦੀ ਤਿਆਰੀ ਕਰਨੀ ਹੈ ਉਹ ਤੁਹਾਨੂੰ ਬਾਅਦ ਚ ਦੱਸੂੰਗਾ ਵੀਡੀਓ ਦੇ ਵਿੱਚ ਐਂਡ 'ਚ, ਇੱਕ ਵਾਰੀ ਸੁਣ ਲਓ ਗੱਲ ਕੀ ਹੈ। ਹੁਣ ਜੀ ਇਹ ਕਈ ਕੈਂਡੀਡੇਟਾਂ ਦੀ ਪ੍ਰੋਬਲਮ ਆ ਰਹੀ ਹੈ, ਕਹਿੰਦੇ ਸਰ ਮੇਰੇ ਨੰਬਰ ਜੀ 54 ਸੀ, ਠੀਕ ਹੈ ਜੀ, ਮੈਥੋਂ ਘੱਟ ਨੰਬਰਾਂ ਵਾਲੇ 53 ਵਾਲੇ ਦਾ ਨੰਬਰ ਆ ਗਿਆ। ਤੇ ਕਿਸੇ ਬੱਚੇ ਨੇ ਕਿਹਾ ਜੀ ਮੇਰੇ 58 ਨੰਬਰ ਸੀ, ਮੈਥੋਂ ਘੱਟ ਵਾਲੇ 55 ਨੰਬਰ ਵਾਲੇ ਬੱਚੇ ਦਾ ਨਾਮ ਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਕਾਫੀ ਚੀਜ਼ਾਂ ਮੈਨੂੰ ਸੁਣਨ ਨੂੰ ਮਿਲ ਰਹੀਆਂ ਹੈਗੀਆਂ, ਠੀਕ ਹੈ ਜੀ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਰਾਜੇ ਡਿਪਾਰਟਮੈਂਟ ਦੀ ਸਭ ਤੋਂ ਵੱਡੀ ਤੇ ਵੱਡੀ ਗਲਤੀ ਤੇ ਬੇਵਕੂਫੀ ਕਹੂੰਗਾ ਮੈਂ, ਕਿਉਂਕਿ ਜਦੋਂ ਵੀ ਰਾਜੇ ਡਾਕੂਮੈਂਟ ਵੈਰੀਫਿਕੇਸ਼ਨ ਕਰਨੀ ਹੋਵੇ ਤਾਂ ਇਹਨਾਂ ਦਾ ਹੱਕ ਹੁੰਦਾ ਗਾ ਕਿ ਉਹਨਾਂ ਕੈਂਡੀਡੇਟਾਂ ਦੇ ਰੋਲ ਨੰਬਰ ਵਾਈਜ਼ ਲਿਸਟ ਪਾਉਣੀ ਹੈ ਕਿ, ਠੀਕ ਹੈ ਜੀ, ਉਹਨਾਂ ਕੈਂਡੀਡੇਟਾਂ ਦੀ ਲਿਸਟ ਪਾ ਦੇਣ ਸਾਰਿਆਂ ਦੀ, ਸਾਰੇ ਕੈਂਡੀਡੇਟ ਲਿਸਟ ਪਾਈ ਹੋਵੇ ਕਿ ਜੀ ਇੰਨੇ ਕੈਂਡੀਡੇਟਾਂ ਨੂੰ ਅਸੀਂ ਇੱਥੋਂ ਤੀਕਰ ਨੰਬਰ ਵਾਲੇ, ਕਿ ਇੰਨੇ ਕੈਂਡੀਡੇਟਾਂ ਨੂੰ ਬੁਲਾਇਆ, ਇੰਨੇ ਨੰਬਰ ਤੱਕ ਅਸੀਂ ਕੈਂਡੀਡੇਟਾਂ ਨੂੰ ਬੁਲਾਇਆ ਗਾ। ਉਸ ਤੋਂ ਕੀ ਪਤਾ ਲੱਗਦਾ ਹੁੰਦਾ? ਉਸ ਤੋਂ ਇਹ ਪਤਾ ਲੱਗ ਜਾਂਦਾ ਕਿ ਭਾਈ ਮੈਰਿਟ ਆਪਣੀ ਇੱਥੋਂ ਤੀਕਰ ਗਈ ਹੈ, ਆਪਣੇ ਨੰਬਰ ਇੰਨੇ ਘੱਟ ਸੀ ਤੇ ਇੱਥੋਂ ਤੀਕਰ ਮੈਰਿਟ ਗਈ ਹੈਗੀ, ਠੀਕ ਹੈ ਜੀ, ਪਤਾ ਲੱਗ ਜਾਂਦਾ। ਹੁਣ ਇਹਦੇ ਵਿੱਚ ਨਾ ਤਾਂ ਕਿਸੇ ਬੱਚੇ ਨੂੰ ਹਜੇ ਤੱਕ ਇਹ ਪਤਾ ਲੱਗ ਰਿਹਾ ਕਿ ਕਿੰਨੇ ਨੰਬਰਾਂ ਤੱਕ ਮੈਰਿਟ ਗਈ ਹੈ, ਕਿਹੜੀ ਕੈਟਾਗਰੀ ਦੀ ਮੈਰਿਟ ਕਿੱਥੋਂ ਤੀਕਰ ਗਈ ਹੈ, ਕੁਛ ਨਹੀਂ ਪਤਾ ਲੱਗਦਾ। ਤਾਂ TCS ਨੂੰ ਇਹੋ ਜਿਹੀਆਂ ਜਿਹੜੀਆਂ ਘਟੀਆ ਕਾਰਗੁਜ਼ਾਰੀਆਂ ਇਹ ਕਰਨੀਆਂ ਬੰਦ ਕਰਨੀਆਂ ਚਾਹੀਦੀਆਂ, ਠੀਕ ਹੈ ਜੀ। ਤੇ ਬਾਕੀ ਪੰਜਾਬ ਸਰਕਾਰ ਦਾ ਵੀ ਹੱਕ ਬਣਦਾ ਕਿ ਇਹੋ ਜਿਹੀ ਸੰਸਥਾ ਤੋਂ ਕੋਈ ਪੇਪਰ ਨਾ ਲਵੇ ਜਿਹੜੇ ਸਮੇਂ ਸਿਰ ਬੱਚਿਆਂ ਨੂੰ ਹਨੇਰੇ 'ਚ ਹੀ ਰੱਖਦੇ ਆ, ਠੀਕ ਹੈ। ਹਨੇਰੇ ਵਾਲੀ ਗੱਲ ਹੀ ਹੈ, ਜਦੋਂ ਕਿਸੇ ਬੱਚੇ ਨੂੰ ਇਹ ਨਹੀਂ ਪਤਾ ਜਨਰਲ ਦੀ ਮੈਰਿਟ ਕਿੰਨੀ ਗਈ ਹੈ, SC ਦੀ ਕਿੰਨੀ ਗਈ ਹੈ, BC ਦੀ ਕਿੰਨੀ ਗਈ ਹੈ, ਕਿੰਨੇ ਕੈਂਡੀਡੇਟ ਬੁਲਾਇਆ, ਕਿੰਨੇ ਕੈਂਡੀਡੇਟ ਨਹੀਂ ਬੁਲਾਏ। ਇੱਥੇ ਜਾ ਕੇ ਨਾ ਫਿਰ ਬੱਚੇ ਦੇ ਮਨ ਦੇ ਵਿੱਚ ਇੱਕ ਸਭ ਤੋਂ ਮੇਨ ਗੱਲ, ਚਲੋ ਮੰਨ ਲਾ ਮੈਂ ਵੀ ਜੇ ਤੁਹਾਡੇ ਕੈਂਡੀਡੇਟ ਹੁੰਦਾ ਰਾਜੇ, ਮੈਂ ਵੀ ਇੱਕ ਪੰਜਾਬ ਪੁਲਿਸ ਦਾ ਪੇਪਰ ਦੇਣ ਵਾਲਾ ਕੈਂਡੀਡੇਟ ਹੁੰਦਾ, ਮੇਰੀ ਵੀ ਮਨ ਦੇ ਵਿੱਚ ਇਹ ਗੱਲ ਜਾਂਦੀ ਕਿ ਯਾਰ ਕਿਤੇ ਬੇਈਮਾਨੀ ਤਾਂ ਨਹੀਂ ਹੋਈ ਜਾਂਦੀ, ਕਿਤੇ ਬੇਈਮਾਨੀ ਤਾਂ ਨਹੀਂ ਹੋ ਰਹੀ ਜਿਹੜਾ ਆਪਾਂ ਨੂੰ ਨੰਬਰ ਹੀ ਨਹੀਂ ਦੱਸ ਰਹੇ, ਠੀਕ ਹੈ। ਤਾਂ ਕਰਕੇ TCS ਨੂੰ ਕਹਿਣਾ ਚਾਹੁੰਦਾ ਮੈਂ ਕਿ ਆਪਣੀਆਂ ਇਹ ਬੇਵਕੂਫੀਆਂ ਨੂੰ ਮਾੜਾ ਮੋਟਾ ਸੁਧਾਰੋ ਤੁਸੀਂ, ਠੀਕ ਹੈ, ਤੇ ਜਲਦ ਤੋਂ ਜਲਦ ਇੱਕ ਲਿਸਟ ਅਪਲੋਡ ਕਰੋ। ਮੈਂ ਇਹਨਾਂ ਨੂੰ ਮੇਲ ਵੀ ਕਰੀ ਹੈ TCS ਨੂੰ ਸਪੈਸ਼ਲ, ਤੇ PSSS board ਨੂੰ ਵੀ ਮੇਲ ਪਾਈਆਂ ਗਈਆਂ, ਹੋ ਸਕਦਾ ਕਿ ਸ਼ਾਮ ਤੱਕ ਉਹਨਾਂ ਦਾ ਕੋਈ ਰਿਪਲਾਈ ਆ ਜੇ। ਤੇ ਰਿਪਲਾਈ ਆਉਣ ਦਾ ਕਾਰਨ ਅੱਜ ਮੇਰੇ ਹਿਸਾਬ ਤੇ ਅੱਜ ਸੰਡੇ, ਅੱਜ ਦਾ ਮੁਸ਼ਕਿਲ ਹੈ ਰਿਪਲਾਈ ਆਉਣਾ ਵੀ, ਹੈ ਨਾ, ਕੱਲ੍ਹ ਨੂੰ ਆਊਗਾ ਜੇ ਆਇਆ ਤਾਂ। ਤੇ ਇਹਨਾਂ ਦਾ ਕਾਰਨ ਹੈਗਾ ਜੀ, ਸਭ ਤੋਂ ਪਹਿਲਾਂ ਡਿਪਾਰਟਮੈਂਟ ਨੂੰ ਲਿਸਟ ਪਾਉਣੀ ਚਾਹੀਦੀ ਹੈ। ਲਿਸਟ ਦੇ ਵਿੱਚ ਸਾਰੇ ਕੈਂਡੀਡੇਟਾਂ ਦੇ, ਚਾਹੇ ਉਹ ਐਕਸ ਸਰਵਿਸਮੈਨ ਹੈ, ਚਾਹੇ SC ਹੈ, ਚਾਹੇ BC ਹੈ, ਚਾਹੇ ਜਨਰਲ ਹੈ, EWS, ਜਿੰਨੀਆਂ ਵੀ ਕੈਟਾਗਰੀਆਂ ਮੁੰਡੇ ਤੇ ਕੁੜੀਆਂ ਦੀਆਂ ਸਾਰਿਆਂ ਦੀ ਪਹਿਲਾਂ ਤਾਂ ਉਹਨਾਂ ਨੂੰ ਮੈਰਿਟ ਮੈਂਸ਼ਨ ਕਰਨੀ ਚਾਹੀਦੀ ਕਿ ਜੀ ਇੱਥੋਂ ਲੈ ਕੇ ਇੰਨੇ ਨੰਬਰ ਵਾਲੇ ਕੈਂਡੀਡੇਟਾਂ ਨੂੰ ਅਸੀਂ ਬੁਲਾਇਆ ਗਾ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ, ਜਿਹਦੇ ਕਰਕੇ ਹਜੇ ਤੱਕ ਕਿਸੇ ਵੀ ਕੈਂਡੀਡੇਟ ਨੂੰ ਕੋਈ ਨਹੀਂ ਪਤਾ ਲੱਗ ਰਿਹਾ ਕਿ ਕਿੰਨੇ ਕੈਂਡੀਡੇਟ ਕਿੰਨੇ ਨੰਬਰਾਂ ਵਾਲੇ ਨੂੰ ਬੁਲਾਇਆ, ਕਿੰਨੇ ਨੰਬਰਾਂ ਵਾਲੇ ਨੂੰ ਕੈਂਡੀਡੇਟ ਨੂੰ ਨਹੀਂ ਬੁਲਾਇਆ। ਠੀਕ ਹੈ ਜੀ। ਦੂਸਰੀ ਗੱਲ, ਜਿਹੜੇ ਕੈਂਡੀਡੇਟ ਨੂੰ ਬੁਲਾਇਆ ਰਿਹਾ ਜੀ, ਦੇਖੋ 11 11,500 ਦੇ ਕਰੀਬ ਬੱਚਿਆਂ ਨੇ ਇਹਨਾਂ ਨੇ ਟਰਾਇਲ ਲਿੱਤੇ ਸੀ, ਪਰ ਜਿਹੜੇ ਬੱਚੇ ਬੁਲਾਏ ਗਏ ਆ ਉਹ ਮੇਰੇ ਹਿਸਾਬ 'ਤੇ ਇਹਨਾਂ ਨੇ ਅੱਧ ਤੋਂ ਵੀ ਘੱਟ ਬੁਲਾਏ ਹੈਗੇ। ਠੀਕ ਹੈ ਜੀ। ਉਹ ਵੀ ਮੈਂ ਤੁਹਾਨੂੰ ਇਹ ਸਹੀ ਦੱਸ ਸਕਦਾ ਕਿਉਂਕਿ ਜਦੋਂ ਉਹਨਾਂ ਨੇ ਲਿਸਟ ਹੀ ਨਹੀਂ ਮੈਂਸ਼ਨ ਕੀਤੀ ਹਜੇ ਤੱਕ ਆਪਣੀ। ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈਗਾ ਕਿ ਇੱਕ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਲਿਸਟ ਦਾ ਵੇਟ ਕਰਨਾ ਪਊਗਾ, ਕਿਉਂਕਿ ਕੈਂਡੀਡੇਟਾਂ ਦੇ ਬਹੁਤ ਮੈਸੇਜ ਆਈ ਜਾਂਦੇ ਜੀ ਅਸੀਂ ਟਰਾਇਲ ਦੇ ਕੇ ਆਏ ਹਾਂ ਪਰ ਸਾਡਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਵਾਲਾ ਹੈਗਾ ਉਹ ਐਡਮਿਟ ਕਾਰਡ ਨਹੀਂ ਨਿਕਲਿਆ ਜਾਂ ਉਹ 'ਤੇ ਸਾਨੂੰ ਕੁਛ ਸ਼ੋਅ ਨਹੀਂ ਹੋਇਆ। ਤਾਂ ਉਹ ਰਾਜੇ ਸ਼ੋਅ ਹੋਣ ਦਾ ਕਾਰਨ ਇਹ ਹੈ ਕਿ ਤੁਹਾਡਾ ਉਹਨਾਂ ਨੇ ਲਿਸਟ ਦੇ ਵਿੱਚ ਨਾਮ ਨਹੀਂ ਪਾਇਆ। ਠੀਕ ਹੈ ਜੀ। ਲਿਸਟ ਦੇ ਵਿੱਚ ਤੁਹਾਡਾ ਨਾਮ ਨਹੀਂ ਹੈਗਾ ਜਿਹੜੀ ਲਿਸਟ ਨੇ ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਕੱਢੀ ਹੈ, ਤਾਂ ਕਰਕੇ ਤੁਹਾਨੂੰ ਜਿਹੜਾ ਉਹ ਸ਼ੋਅ ਨਹੀਂ ਹੋ ਰਿਹਾ। ਮੇਨ ਗੱਲ ਇਹ ਹੈਗੀ। ਠੀਕ ਹੈ ਜੀ। ਬਾਕੀ ਰਾਜੇ ਮੈਂ ਇਹਨਾਂ ਤੋਂ ਮੰਗ ਕਰ ਰਿਹਾ ਹੈਗਾ, ਠੀਕ ਹੈ, ਮੰਗ ਇਹ ਕਰ ਰਿਹਾ ਹੈਗਾ ਕਿ ਤੁਸੀਂ ਲਿਸਟ ਜਲਦੀ ਤੋਂ ਜਲਦੀ ਕੱਢੋ, ਜਦੋਂ ਵੀ ਤੁਹਾਨੂੰ ਲਿਸਟ ਆ ਗਈ। ਠੀਕ ਹੈ ਜੀ। ਬਾਕੀ ਤੁਸੀਂ ਵੀ ਰਾਜੇ ਸਾਰੇ ਕੈਂਡੀਡੇਟ ਜਿੰਨੇ ਵੀ ਸਿਲੈਕਟਡ ਫਿਜ਼ੀਕਲ ਟਰਾਇਲ ਦੇ ਕੇ ਆਏ ਆ, ਤੁਸੀਂ ਵੀ ਇਹਨਾਂ ਦੀ ਈਮੇਲ 'ਤੇ ਜਾਓ, ਵੈਬਸਾਈਟ 'ਤੇ, ਉੱਥੇ ਈਮੇਲ 'ਤੇ ਇਹਨੂੰ ਮੈਸੇਜ ਕਰੋ ਕਿ ਸਾਡੀ ਪੂਰੀ ਲਿਸਟ ਕੱਢੀ ਜਾਵੇ ਕਿ ਸਾਨੂੰ ਪਤਾ ਲੱਗੇ ਕਿ ਮੈਰਿਟ ਕਿੱਥੋਂ ਲੈ ਕੇ ਕਿੱਥੋਂ ਤੱਕ ਗਈ ਹੈ, ਕਿ ਕਿਸੇ ਬੱਚੇ ਦੇ ਮਨ ਵਿੱਚ ਇਹ ਨਾ ਜਾਵੇ ਕਿ ਭਰਤੀ 'ਚ ਉਹ ਧੋਖਾ ਹੋਇਆ, ਭਰਤੀ ਦੇ ਵਿੱਚ ਕੋਈ ਗੱਲਬਾਤ ਹੋਈ ਹੈ ਕਿ ਸਾਨੂੰ ਪੂਰੀ ਚੀਜ਼ ਕਿਉਂ ਨਹੀਂ ਦੱਸੀ ਜਾ ਰਹੀ। ਤਾਂ ਇਹ ਹੱਕ ਬਣਦਾ ਡਿਪਾਰਟਮੈਂਟ ਦਾ। ਪਹਿਲਾਂ ਵੀ ਇਹਨਾਂ ਨੇ ਇਹੋ ਜਿਹੀਆਂ ਬੇਵਕੂਫਾਂ ਵਾਲੀਆਂ ਹਰਕਤਾਂ ਕੀਤੀਆਂ, ਤਾਂ ਹੁਣ ਇਹਨਾਂ ਨੂੰ ਮਾੜਾ ਮੋਟਾ ਸੰਭਲਣਾ ਚਾਹੀਦਾ ਇਹ ਚੀਜ਼ਾਂ ਤੋਂ। ਠੀਕ ਹੈ ਜੀ। ਬਾਕੀ ਜਿਹੜੇ ਬੱਚਿਆਂ ਨੇ ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣ ਜਾਣਾ ਰਾਜੇ, ਉਹਨਾਂ ਬਾਰੇ ਜਿਹੜੀ ਅਪਡੇਟ ਆ ਉਹ ਮੈਂ ਤੁਹਾਨੂੰ ਸ਼ਾਮ ਨੂੰ ਦੇਊਂਗਾ, ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ, ਕਿਹੜੇ ਨਹੀਂ ਲੈ ਕੇ ਜਾਣੇ। ਠੀਕ ਹੈ ਜੀ। ਤਾਂ ਫਿਲਹਾਲ ਆਪਾਂ ਹੁਣ ਲਿਸਟ ਦੀ ਮੰਗ ਕਰੀਏ ਇਹਨਾਂ ਤੋਂ। ਬਾਕੀ ਰਾਜੇ ਜੇ ਕੋਈ ਕੈਂਡੀਡੇਟ ਦੀ 2024 Punjab Police BDO, Punjab Patwari, Senior Assistant, Punjab and Haryana High Court Driver, All Punjab exam, All Clerk exam ਇਹਨਾਂ ਦੀ ਤਿਆਰੀ ਕਰਨਾ ਚਾਹੁੰਦਾ ਰਾਜੇ, ਉਹ ਆਪਣੀ ਐਪ ਤੋਂ ਕਰ ਸਕਦਾ। ਐਪ ਆਪਣੀ ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ। ਦੀਪੁਲ ਐਜੂਕੇਸ਼ਨ ਵਾਲਾ, ਜਿੰਨਾ ਬੱਚੇ ਕੋਲ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਕੇ ਕਲਾਸ ਪਲੱਸ ਤੇ ORG code fill ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਐਪ ਪ੍ਰਤੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਆਹ ਨੰਬਰ ਤੇ ਮੈਨੂੰ ਤੁਸੀਂ ਕਾਲ ਵੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਇਹ ਸਾਰਾ ਕੁਝ ਤੁਹਾਨੂੰ ਮਿਲ ਜਾਏ ਰਾਜੇ। ਤੁਹਾਨੂੰ ਕੀ ਮਿਲਣਗੇ ਇਹ 'ਚ? ਤੁਹਾਨੂੰ PDF ਮਿਲਣਗੇ ਰਾਜੇ, ਫੁੱਲ ਲੈਕਚਰ ਮਿਲਣਗੇ, ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤੁਹਾਨੂੰ ਸਾਰੇ ਲੈਕਚਰ ਮਿਲਣਗੇ, ਜ਼ੀਰੋ ਲੈਵਲ ਤੋਂ ਸਾਰੀਆਂ ਕਲਾਸਾਂ ਹੋਣਗੀਆਂ ਤੇ ਆਫਲਾਈਨ ਕਲਾਸਾਂ ਦੇ ਮੁਕਾਬਲੇ ਸਿਰਫ 5% ਰਾਜੇ ਫੀਸ ਹੈ ਜੀ। ਤੁਹਾਨੂੰ ਸਾਰਾ ਕੁਝ ਸਿਲੇਬਸ ਕੰਪਲੀਟ ਕਰਵਾਇਆ ਜਾਊਗਾ। ਠੀਕ ਹੈ ਜੀ। ਇੱਕ ਵਾਰੀ ਐਪ ਤੇ ਵਿਜ਼ਿਟ ਜ਼ਰੂਰ ਕਰਿਓ। ਧੰਨਵਾਦ।